ਸ਼੍ਰੋਮਣੀ ਅਕਾਲੀ ਦਲ ਦੀ ਥੋੜ੍ਹੀ ਜਿਹੀ ਗੱਲਬਾਤ ਮੈਂ ਕਰਨੀ ਹੈ। ਬੜਾ ਤਰਲੋ ਮੱਛੀ ਹੋ ਰਹੇ ਨੇ ਕਿ ਕਿੱਦਾਂ ਅਸੀਂ ਦੁਬਾਰਾ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋਈਏ। ਕਿਤੇ ਜਥੇਦਾਰ ਫਰਮਾਨ ਜਾਰੀ ਕਰਦੇ ਨੇ, ਕਿਤੇ ਬਾਗੀ ਧੜਾ ਸ਼ਿਕਾਇਤਾਂ ਕਰਦਾ। ਤੁਸੀਂ ਇਹਨਾਂ ਸਾਰਿਆਂ ਦੇ ਨਾਂ ਜਾਣਦੇ ਹੋ, ਸੁਖਬੀਰ ਬਾਦਲ ਵਰਗੇ ਜਾਂ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸਭ ਦੇ ਨਾਂ ਤੁਸੀਂ ਜਾਣਦੇ ਹੋ। ਮੈਂ ਜਿਹੜੀ ਅੱਜ ਬੇਨਤੀ ਕਰਨੀ ਹੈ ਨਾ, ਥੋੜ੍ਹੇ ਜਿਹੇ ਖੁੱਲ੍ਹੇ ਬੋਲਾਂ ਦੇ ਨਾਲ ਕਰਨੀ ਹੈ। ਸਵਾਲ ਇਹ ਨੇ ਵੀ ਜਿਹੜੇ ਤਖਤਾਂ ਦੇ ਪੰਜ ਜਥੇਦਾਰ ਨੇ, ਇਹ ਅੱਜ ਫਰਮਾਨ ਜਾਰੀ ਕਰੀ ਜਾਂਦੇ ਆ, ਬਾਦਲ ਗਲਤੀ ਮੰਨੇ, ਪਿੱਛੇ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਮੰਨੇ। ਮੈਂ ਸ਼ਬਦ ਵਰਤਣ ਲੱਗਾ, ਜੇ ਤੁਹਾਨੂੰ ਬੁਰੇ ਲੱਗਣਗੇ ਨਾ ਜਥੇਦਾਰੋ, ਤਾਂ ਸੱਦ ਲਿਓ ਅਕਾਲ ਤਖਤ ਤੇ। ਤੁਹਾਡੇ ਕੋਲੇ ਇੱਕੋ ਹੀ ਕੰਮ ਹੁੰਦਾ ਹੈ, ਰਬੜ ਦੀ ਮੋਹਰ ਤੁਹਾਡੇ ਕੋਲੇ ਹੁੰਦੀ ਹੈ, ਉਹ ਲਾ ਕੇ ਇੱਕ ਲੈਟਰ ਲਿਖਣਾ ਹੁੰਦਾ ਹੈ, ਪੰਥ ਵਿੱਚੋਂ ਛੇਕਤਾ ਜੀ, ਇਹ ਕਰਨਾ ਹੁੰਦਾ, ਇਹ ਕਰ ਦਿਓ। ਪਰ ਤੁਸੀਂ ਹਰਾਮਖੋਰ ਹੋ ਸਿਰੇ ਦੇ। ਕਿਉਂ ਕਹਿਣ ਲੱਗਾ? ਜਦੋਂ ਤੁਹਾਡੀ ਮੀਟਿੰਗ ਦੇ ਵਿੱਚ, ਤੁਹਾਡੀ ਹਾਜ਼ਰੀ ਦੇ ਵਿੱਚ ਇਹ ਕੁਝ ਬਾਦਲਾਂ ਨੇ ਕੀਤਾ ਸੀ, ਉਸ ਵਕਤ ਹਰਾਮਖੋਰੋ ਤੁਹਾਡੇ ਅਕਾਲ ਤਖਤ ਦੀ ਪਾਵਰ ਕਿੱਥੇ ਸੀ? ਤੁਹਾਡੀ ਪਾਵਰ ਉਦੋਂ ਕਿੱਥੇ ਸੀ? ਉਦੋਂ ਕਿਉਂ ਨਾ ਬੋਲੇ? ਉਦੋਂ ਤਾਂ ਜੀ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ, ਅਸੀਂ ਮਾਫ ਕਰਤਾ। ਸਜ਼ਾ ਕੀ ਲਾਈ? ਪਾਠ ਕਰਨਾ ਹੈ ਜੀ, ਭਾਂਡੇ ਮਾਂਜਣੇ ਨੇ ਜੀ, ਇਕਵੰਜਾ ਸੌ ਦੀ ਕੜਾਹ ਪ੍ਰਸਾਦ ਦੀ ਦੇਗ ਕਰਾਉਣੀ ਹੈ ਜੀ, ਇਹ ਸਜ਼ਾ ਹੁੰਦੀ ਹੈ? ਪਾਠ ਕਰਨਾ, ਭਾਂਡੇ ਮਾਂਜਣੇ, ਕੜਾਹ ਪ੍ਰਸ਼ਾਦ ਕਰਾਉਣਾ, ਇਹ ਸਜ਼ਾ ਹੁੰਦੀ ਹੈ? ਜੇ ਇਹ ਸਜ਼ਾ ਹੁੰਦੀ ਹੈ, ਫਿਰ ਮੈਂ ਲੋਕਾਂ ਨੂੰ ਕਹਿਣਾ ਵੱਧ ਤੋਂ ਵੱਧ ਗਲਤੀਆਂ ਕਰੋ, ਜੋ ਮਰਜ਼ੀ ਕਰੋ, ਸਜ਼ਾ ਤਾਂ ਇਹੀ ਲੱਗਣੀ ਹੈ। ਬਸ ਪਾਠ ਕਰਨਾ ਹੈ, ਇਕਵੰਜਾ ਸੌ ਦੀ ਦੇਗ ਕਰਾਉਣੀ ਹੈ, ਭਾਂਡੇ ਮਾਂਜਣੇ ਨੇ, ਜੋੜੇ ਝਾੜਨੇ ਨੇ, ਇਹੀ ਸਜ਼ਾ ਲੱਗਣੀ ਹੈ। ਜੇ ਇਹ ਸਜ਼ਾ ਲੱਗਣੀ ਹੈ ਨਾ, ਤਾਂ ਜਿੰਨੇ ਵੀ ਸਿੱਖ ਨੇ ਜਿੰਨੀਆਂ ਗਲਤੀਆਂ ਕਰਨੀਆਂ ਨੇ ਕਰੀ ਚੱਲੋ, ਕਿਉਂਕਿ ਸਜ਼ਾ ਤਾਂ ਇਹੀ ਲਾਉਣੀ ਹੈ। ਦੂਜੇ ਪਾਸੇ ਕਹਿਣਗੇ ਮਹਾਰਾਜਾ ਰਣਜੀਤ ਸਿੰਘ ਦੇ ਅਕਾਲੀ ਫੂਲਾ ਸਿੰਘ ਨੇ ਜੰਡ ਨਾਲ ਬੰਨ੍ਹ ਕੇ ਕੋਰੜੇ ਮਾਰੇ ਸੀ। ਹੈਗੀ ਤਾਕਤ ਉਹ?
ਜੇ ਉਸ ਵਕਤ ਦਾ ਇਹ ਸੱਚ ਹੈ ਕਿ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਰੜੇ ਮਾਰੇ ਸੀ ਜੰਡ ਨਾਲ ਬੰਨ੍ਹ ਕੇ, ਤੇ ਅੱਜ ਫਿਰ ਸੁਖਬੀਰ ਬਾਦਲ ਨੂੰ ਬੰਨੋ ਜੰਡ ਦੇ ਨਾਲ। ਉੱਥੇ ਬੇਰੀ ਤਾਂ ਹੈਗੀ ਆ ਨਾ, ਜੰਡ ਤਾਂ ਹੈ ਨਹੀਂ, ਬੇਰੀ ਨਾਲ ਬੰਨ੍ਹ ਲਓ ਉੱਥੇ, ਮਾਰੋ ਕੋਰੜੇ। ਨਾਲੇ ਉਸ ਵਕਤ ਤਾਂ ਆਹ Video Video ਬਣਦੀ ਨਹੀਂ ਸੀ, ਹੁਣ ਬਣਾਓ Video, ਲੋਕਾਂ ਨੂੰ ਦਿਖਾਓ ਵੀ ਆਹ ਖੜਾ ਸੁਖਬੀਰ ਬਾਦਲ, ਚੋਰੜੇ ਮਾਰਨ ਲੱਗਿਆ ਅੱਜ, ਇਹਨੇ ਗਲਤੀਆਂ ਕੀਤੀਆਂ, ਮਾਰ ਸਕਦੇ ਹੋ? ਕਿੰਨੀਆਂ ਕੁ ਹਰਾਮਖੋਰੀਆਂ ਕਰੋਗੇ ਯਾਰ ਤੁਸੀਂ, ਪੁਜਾਰੀ ਹੋ ਤੁਸੀਂ, ਪੁਜਾਰੀ। ਡਾਕਟਰ ਅੰਬੇਦਕਰ ਸਾਹਿਬ ਨੇ ਐਵੇਂ ਨਹੀਂ ਕਿਹਾ ਸੀ ਕਿ ਤੁਸੀਂ ਕੇਸਾਂ ਧਾਰੀ ਹਿੰਦੂ ਹੋ, ਐਵੇਂ ਨਹੀਂ ਕਿਹਾ ਸੀ। ਤੁਹਾਡੀ ਕਰਤੂਤ ਹੈ ਇਹ। ਹੁਣ ਇਹਨਾਂ ਨੂੰ ਨਾ ਤਰਲੋ ਮੱਛੀ ਇਦਾਂ ਹੁੰਦੇ ਨੇ ਵੀ ਕਿਵੇਂ ਕੁਰਸੀ ਆਵੇ ਸਾਡੇ ਕੋਲ, ਪਰ ਹੋਣਾ ਨਹੀਂ ਇਹ। ਮੈਂ ਬੇਨਤੀ ਵੀ ਕਰ ਦਿੰਦਾ, ਚੈਲੰਜ ਵੀ ਕਰ ਦਿੰਦਾ, ਜੇ ਕਿਸੇ ਜਥੇਦਾਰ ਦੇ ਵਿੱਚ ਹਿੰਮਤ ਹੈਗੀ ਆ ਨਾ ਆਹ ਗੱਲਾਂ ਦਾ ਜਵਾਬ ਦੇਣ ਦੀ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਜਵਾਬ ਕਿਸੇ ਕੋਲ ਹੈਗਾ ਤਾਂ ਸੱਦ ਲਿਓ। ਤੁਹਾਡੇ ਨਾਲੋਂ ਜ਼ਿਆਦਾ ਬਾਦਲ ਪਰਿਵਾਰ ਦੀਆਂ ਕਰਤੂਤਾਂ ਦਾ ਮੈਨੂੰ ਪਤਾ। ਤੁਹਾਨੂੰ ਤਾਂ ਜਥੇਦਾਰ ਬਣਾ ਕੇ ਰਬੜ ਦੀ ਮੋਹਰ ਦੇਤੀ, ਰਬੜ ਦੀ ਮੋਹਰ ਹਰ ਵਕਤ ਜੇਬ 'ਚ ਪਾਈ ਰੱਖਦੇ ਹੋ। ਜਿੱਥੇ ਬਾਦਲ ਕਹਿੰਦਾ, ਪਹਿਲਾਂ ਵੱਡਾ ਬਾਦਲ ਕਹਿੰਦਾ ਸੀ, ਹੁਣ ਸੁਖਬੀਰ ਕਹਿੰਦਾ, ਉੱਥੇ ਚੱਕ ਕੇ ਲਾ ਦਿੰਦੇ ਹੋ। ਕੀ ਲੋਕਾਂ ਨੂੰ ਤੁਹਾਡੀ ਇਹ ਨੌਟੰਕੀ ਦਾ ਪਤਾ ਨਹੀਂ? ਤੁਸੀਂ ਕਿਹਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ ਹੋ? ਪਤਾ ਨਹੀਂ ਲੋਕਾਂ ਨੂੰ? ਸਭ ਪਤਾ ਹੈ। ਪਰ ਤੁਸੀਂ ਪਹਿਲਾਂ ਵੀ ਹਰਾਮਖੋਰ ਸੀ, ਹੁਣ ਵੀ ਤੁਸੀਂ ਹਰਾਮਖੋਰ ਹੋ। ਕਿਸੇ ਨੂੰ ਭੁਲੇਖਾ ਨਾ ਰਹਿ ਜੇ, ਮੈਂ ਪੰਜ ਤਖਤਾਂ ਦੇ ਜਥੇਦਾਰਾਂ ਨੂੰ ਇਹ ਗੱਲ ਕਹਿ ਰਿਹਾ, ਹਰਾਮਖੋਰ ਹੋ ਤੁਸੀਂ, ਪਹਿਲਾਂ ਵੀ ਸੀ, ਹੁਣ ਵੀ ਹੋ। ਜਦੋਂ ਸੁਖਬੀਰ ਬਾਦਲ ਆਪਣੀ ਕੋਠੀ ਵਿੱਚ ਬੁਲਾ ਕੇ ਤੁਹਾਨੂੰ ਤੁਹਾਨੂੰ ਕਹਿੰਦਾ ਸੀ ਇਹਨੂੰ ਮਾਫ ਕਰ ਦਿਓ ਸਰਸੇ ਵਾਲੇ ਸਾਧ ਨੂੰ, ਆਹ ਇਦਾਂ ਕਰ ਦਿਓ, ਇਦਾਂ ਕਰ ਦਿਓ, ਉਦੋਂ ਕਿਉਂ ਨਾ ਬੋਲੇ? ਅੱਜ ਕਿਉਂ ਤੁਹਾਡੀ ਜ਼ੁਬਾਨ ਖੁੱਲ੍ਹਦੀ ਹੈ? ਤੰਦੂਆ ਪਿਆ ਸੀ ਉਸ ਵਕਤ ਤੁਹਾਡੀ ਜ਼ੁਬਾਨ ਦੇ ਵਿੱਚ। ਆ ਜਿਹੜਾ ਹਰਵੀਰ ਸਿੰਘ ਦਮਦਮਾ ਸਾਹਿਬ ਵਾਲਾ ਜਥੇਦਾਰ ਪਹਿਲਾਂ ਦਰਬਾਰ ਸਾਹਿਬ ਦਾ ਹੁੰਦਾ ਸੀ ਅਕਾਲ ਤਖਤ ਦਾ, ਤੇ ਹੁਣ ਹੁਣ ਪ੍ਰਧਾਨਗੀ ਭਾਲਦਾ, ਪੀ ਐਚ ਡੀ ਕਰੀ ਹੋਈ ਹੈ ਨਾ, ਬਾਂਦਰ ਵਾਂਗੂ ਉੱਥੇ ਦੰਦ ਕੱਢਦਾ ਦਿੱਲੀ ਗਿਆ ਜਦੋਂ, ਉਦੋਂ ਕਿਉਂ ਨਾ ਬੋਲੇ? ਤੁਹਾਡੇ ਬੋਲਣ ਨਾਲ ਕੁਝ ਨਹੀਂ ਹੋਣਾ, ਤੁਹਾਡੀਆਂ ਕਰਤੂਤਾਂ ਦਾ ਲੋਕਾਂ ਨੂੰ ਪਤਾ ਹੈ। ਜੋ ਮਰਜ਼ੀ ਕਰ ਲਓ, ਤੁਹਾਨੂੰ ਲੋਕਾਂ ਨੇ ਨਕਾਰਿਆ ਹੋਇਆ।
ਤੁਹਾਨੂੰ ਕੁਰਸੀ ਨਹੀਂ ਮਿਲਣੀ। ਹਾਂ, ਨਰੈਣੂ ਮਹੰਤ ਤੁਸੀਂ ਹੈਗੇ ਹੋ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਉਹ ਕਰੀ ਚੱਲੋ। ਜੋ ਕਾਲੇ ਧੰਦੇ ਕਰਨੇ ਨੇ ਉਹ ਕਰੀ ਚੱਲੋ ਉੱਥੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਡਰਾਮੇ ਕਰਦੇ ਆ ਸਾਰੇ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਸੀ। ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਨੇ ਨਾ, ਅੱਠ ਸਾਲ ਹੋ ਗਏ ਤੁਹਾਡੀ ਸੱਤਾ ਗਏ ਨੂੰ, ਮੈਂ ਅਕਾਲੀਆਂ ਦੀ ਗੱਲ ਕਰਦਾ, ਲੇਲੀਆਂ ਪੱਗਾਂ ਵਾਲਿਆਂ ਦੀ, ਇਹੀ ਕਰਤੂਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਜਦੋਂ ਉਹਨਾਂ ਦੀ ਮੌਤ ਹੋ ਗਈ ਉਸ ਬਾਅਦ ਵਿੱਚ ਹੁੰਦੀਆਂ ਨੇ। ਲੜਦੇ ਰਹੇ ਤੇ ਅੰਗਰੇਜ਼ਾਂ ਨੇ ਚਲਾਕੀ ਦੇ ਨਾਲ, ਚੁਸਤੀ ਦੇ ਨਾਲ ਰਾਜ ਕਰ ਲਿਆ ਇੱਥੇ, ਠੀਕ ਹੈ। ਤੇ ਇਹੀ ਤੁਹਾਡੀਆਂ ਕਰਤੂਤਾਂ ਨੇ ਲੀਲੀਆਂ ਪੱਗਾਂ ਵਾਲਿਓ। ਅਕਾਲੀ ਕੇਵਲ ਤੁਸੀਂ ਆਪਣੇ ਨਾਂ ਨਾਲ ਲਾਇਆ ਹੋਇਆ, ਤੁਸੀਂ ਅਕਾਲੀ ਹੈ ਨਹੀਂ। ਇਹ ਬੜਾ ਕੌੜਾ ਸੱਚ ਹੈ ਜਿਹੜੀ ਮੈਂ ਅੱਜ ਗੱਲ ਕਹੀ ਹੈ। ਤੁਹਾਡੇ ਕੋਲ ਕੋਈ ਕੰਮ ਹੁੰਦਾ, ਸੱਦ ਲਓ ਜੀ ਅਕਾਲ ਤਖਤ ਤੇ ਸੇਕ ਦਿਓ ਇਹਨੂੰ, ਅਸੀਂ ਤੁਹਾਡੇ ਅਕਾਲ ਤਖਤ ਨੂੰ ਮੰਨਦੇ ਹੀ ਨਹੀਂ, ਜਿਹੜਾ ਜ਼ੋਰ ਲਾਉਣਾ ਲਾ ਲਓ। ਹੋਰ ਕੁਝ ਕੰਮ ਇਹ ਕਿਉਂ ਕਹਿਣਾ ਪੈ ਰਿਹਾ? ਕਿਉਂਕਿ ਤੁਹਾਡੀਆਂ ਕਰਤੂਤਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਉਹ ਅਕਾਲ ਤਖਤ ਦੀ ਆੜ ਵਿੱਚ ਹੋਈਆਂ ਨੇ, ਲੋਕਾਂ ਨੂੰ ਸਭ ਪਤਾ ਹੈ। ਕਰੀ ਚਲੋ ਡਰਾਮੇ ਜਿੰਨੇ ਮਰਜ਼ੀ ਕਰ ਲਓ, ਲੋਕਾਂ ਨੂੰ ਤੁਹਾਡਾ ਸਭ ਪਤਾ ਲੱਗ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।